ਆਹ ਪੱਠ ਦਾ ਕਰ ਇਹਦਾ ਤਿੰਨ ਥਾਣਾ ਚਾਰ ਚਾਰ ਚਾਰੇ ਚੱਲਣਗੇ।
ਚਾਰ ਨੇ।
ਛਾਂਗੀ ਦੇਖ ਲੈ ਭਾਈ ਛਾਂਗੀ ਇਹਦੇ ਚੱਲੂ ਤੇਰੇ।
ਹਾਂ ਕੋਈ ਨਹੀਂ ਕੋਈ ਨਹੀਂ
ਆਹ ਦੇਖ ਲੈ। ਹਾਂ ਜੀ ਇਹ ਤਾਂ ਇਹਦੀ ਮਰਜ਼ੀ ਹੈ ਜਿਹੜਾ ਕੋਈ ਲਊਗਾ।
ਬੱਕਰੇ ਵੀ ਹੈਗੇ ਨੇ ਜੇ
ਫਿਰ ਇੱਕੇ ਪਾਸੇ ਕੱਢ ਲਓ ਕਈ ਨਾ।
ਉੱਡ ਗੱਲ ਨਹੀਂ ਨਹੀਂ
ਹੁਣ ਇਕੱਠੀ ਕਰ ਲਓ ਜਿਹੜੇ ਜਿਹੜੇ ਦੇਣੇ ਨੇ।
ਕਰੀ ਮੜਾ ਰਾਜੂ ਇੱਧਰ।
ਖੜ ਜਾ ਯਾਰ ਛੱਡ ਦੇ।
ਕੰਨ ਨਾ ਫੜੀ ਤੂੰ
ਦੋ ਦੰਦ ਹੋ ਗਈ ਜੀ।
ਹੂੰ ਹੋਰ ਦੇਖਦੇ ਨਾ ਕਰ ਜੋੜੀ
ਜੋੜੀ ਹੋਰ ਕਰਦੇ ਬਾਈ ਕੋਈ।
ਅੱਛਾ ਤੇ ਇੱਕ ਮਿੰਟ।
ਉਹ ਤੈਨੂੰ ਪਤਾ ਹੋਣਾ ਕਿਹੜਾ ਮਾਲ ਆ ਵੇਚਣ ਵਾਲਾ। ਤੂੰ ਤਾਂ ਹੱਸੀ ਜਾਂਦਾ ਯਾਰ।
ਮੈਂ ਤਾਂ ਮੇਲਾ ਦੇਖਣ ਆਇਆ ਜੀ ਵੇਚਣ ਤਾਂ ਕਾਹਨੂੰ ਆਇਆ ਜੀ।
ਅਸੀਂ ਵੀ ਮੇਲੇ ਹੀ ਦੇਖਣ ਆਏ ਆ। ਬਹਾਨੇ ਨਾਲ ਨਾਲੇ ਪਸ਼ੂ ਖਰੀਦਾਂਗੇ ਨਾਲੇ ਮੇਲਾ ਦੇਖਾਂਗੇ
ਆ ਦੇਖੀ ਮੜਾ ਆਹ ਗੱਡੀ ਆ ਆ ਦੇ ਆਹ ਜਿਹੜੀ ਥੱਲੇ ਨੂੰ ਜਾਂਦੀ ਹੈ।
ਜੋੜਾ ਕਰ ਲੈ ਇਕੱਠਾ ਉਰੇ ਲੈ ਕੇ।
ਉਰੇ ਲਿਆ ਇੱਧਰ ਨੂੰ। ਅੱਛਾ ਤੇ ਦੋਂਦੀ ਆ?
ਦੋ ਦੰਦੀ ਹੋਈ ਆ
ਚਲੋ ਬੋਲ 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 ਇਹਦੇ ਇਹਦੇ ਕਿੰਨੇ ਪੈਸੇ?
ਵਿਚਾਲੇ ਰਾਜੂ ਰੱਖ ਵਿਚਾਲੇ ਜਾ ਲਓ ਜੀ ਲਓ ਜੀ ਲਓ ਲਓ ਜੀ ਲਓ।
ਦੇਖੀ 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 ਕਰਦੇ ਪੂਰਾ ਸੈੱਟ ਉਹ ਨਾ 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 ਨਾ
ਉਹਨੂੰ ਲਿਆ ਕੇ ਫੜ ਕੇ ਕੰਨ ਤੋਂ।
ਬਾਬੇ ਨਹੀਂ ਛੱਡਦੇ ਉਹ ਦੂਜੀ ਪਾ ਲਾ
ਓਕੇ ਇਹਨੂੰ ਛੱਡ ਦੇ ਯਾਰ ਰਹਿਣ ਦੇ ਛੱਡ ਦੇ ਉਹਦੀ ਉਹਦੀ ਹੈ।
ਇਹ ਕਾਹਤੋਂ ਛੱਡ ਦੇ? ਚੰਗਾ।
ਅੱਠ ਕੀ ਕਰ
ਡਰ ਗਏ ਜਾਓ ਰਹਿੰਦੇ ਚੱਲ ਕੋਈ ਨਾ।
ਉਹ ਘੇਰੀ ਬਾਈ ਘੇਰ ਲਾ ਮੂਹਰੋਂ
ਦੇਖੀ ਕਿਤੇ ਭਰਾਵਾ।
ਹੁਣ ਫੜ।
ਉਹ ਡਰਦੀ ਆ ਉਹ ਫੜ ਲੈ ਫੜ ਲੈ ਹੁਣ ਹੈ?
ਅੱਛਾ ਜਿਹੜੀ ਆ ਆ ਜਿਹੜੀ ਟੁੱਟੇ ਟੁੱਟੇ ਸਿੰਘ ਵਾਲੀ ਇਹ ਛਾਂਗੀ ਆ?
ਇਹ ਦੋਵੇਂ ਭੈਣਾਂ ਹੀ ਨੇ ਸਾਡੀਆਂ
ਭੈਣਾਂ ਹੀ ਆ ਨਾ ਛਾਂਗੀ ਆ ਨਾ। ਹਾਂ ਚੱਲ ਬੋਲ ਚਲੋ ਬੋਲ ਬੋਲ ਇਹਦੇ
ਕੰਨ ਤੋਂ ਨਾ ਫੜਿਓ।
ਫੜ ਲੈ ਓਏ ਫੜ ਲੈ
ਪੈਸੇ ਦੱਸ ਕੇ ਨਹੀਂ
ਡਰਦੀ ਵਾਲੀ ਹੈ ਇਹ। ਆ ਜਾ ਲਓ ਜੀ
ਹੌਲੀ ਲੈ ਬਸ ਠੀਕ ਆ। ਠੀਕ ਆ, ਬੋਲ। ਕੰਨ ਤਾਂ ਛੋਟਾ ਹੀ ਆ। ਬੋਲ ਦੇ ਚੱਲ ਕੋਈ ਨਾ ਬੋਲ ਦੇ।
ਚੱਲ ਛੋਟਾ ਛੋਟਾ ਕੋਈ ਗੱਲ ਨਹੀਂ। ਹਾਂ ਬਾਈ ਕੀ ਮੰਗਦਾ?
ਇਹਦਾ 30000 ਰੁਪਏ ਜੀ
30000 ਮੰਗਦਾ ਜੀ।
ਯਾ ਯਾਰ ਯਾਰ ਜੇ ਕੋਈ ਦੇਣ ਲੈਣ ਦੀ ਗੱਲ ਕਰੋ ਨਾ ਸੌਦੇ ਲਈ ਆ।
ਪੱਠ ਆ ਗਈ ਉਹ ਫੇਰ
ਉਹ ਪਾਠੀ ਹੈ ਨਾ ਤਾਂ ਹੀ ਮੈਂ ਕਹਿੰਦਾ ਨਾ ਤੂੰ ਬੱਕਰੀ ਦਾ ਮੁੱਲ ਮੰਗੀ ਜਾਂਦਾ।
ਮੇਰੀ ਕਿਹੜਾ ਜੇਬ ਚ ਬਾਤ ਮੈਂ ਬੋਲੀ ਖੜਾ ਇਹਨੇ ਵੀ ਬੱਕਰੀ ਬਣੂ।
ਪਾ ਦੋ ਜੇਲ੍ਹ ਚ ਫਿਰ। ਪਾਓ ਜੀ।
ਹੈ
ਰਾਜੂ ਦਾ ਮੁੱਲ ਕਿਉਂ ਜੀ ਆਪਾਂ ਨੂੰ ਕੀ ਲੈਣਾ ਹੌਲੀ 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 ਆ ਜਾਊਗਾ ਲੀ ਤੇ।
ਪਾ ਦਾ ਤੈਨੂੰ ਜੇਬ ਚ।
ਪਤਾ ਤੇ ਆਵੇਂਗਾ ਹਾਂ ਜੀ।
ਰਾਜੂ ਹਾਂ 16000 ਰੁਪਏ ਦੇਣੇ।
ਮੇਰੇ ਵਾਲੀ ਲੈਣ ਤੋਂ ਪਹਿਲਾਂ ਮੂਹਰੇ ਤੂੰ ਟੱਪ ਜਾਣੇ।
ਕਿਉਂ?
ਮੈਂ ਤਾਂ ਤੇਰੇ ਹੀ ਕਹਿਣ ਲੱਗਿਆ ਤੀ ਹੌਲੀ ਹੌਲੀ ਚੱਲਦਾ
ਹਾਂ
ਉਹ ਤੂੰ ਕੁਛ ਨਹੀਂ ਹੁੰਦਾ
ਕਹਾਂ
ਉਹਦਾ ਘੱਟ ਲਾਇਆ ਦੀ ਕਹਿਣ ਦਾ
ਮੈਂ ਕੱਚਾ ਮੁੱਲ ਨਹੀਂ ਮੰਗਦਾ ਮੈਂ ਰਾਜੂ ਕੱਚਾ ਮੁੱਲ ਨਹੀਂ ਮੰਗਦਾ ਮੈਂ
ਮੁੰਡੇ ਨੇ ਪੂਰਾ ਮੁੱਲ ਲਾਤਾ ਲੈ ਉਰੇ ਆ ਹੁਣ ਮੈਂ ਪੱਕਾ ਮੁੱਲ ਲਾਉਂ 15000 ਦੀ ਦਿੰਦਾ।
ਹਾਂ
ਹੋਰ ਦੱਸ ਕੀ ਕਰਾਂ ਹੁਣ? ਹੁਣ ਜੇ ਤੇਰੇ ਹੱਕ ਚ ਆਉਣਾ ਤੂੰ ਨਹੀਂ ਮੂੰਹ ਨੂੰ ਆਉਂਦਾ ਤੁਰ ਕੇ।
ਬਸ ਠੀਕ ਆ ਰਾਜੂ ਵੀ ਸਾਰੇ ਕਰਦਾ
ਹੋਰ ਮੈਂ ਕੀ ਕਰਾਂ ਯਾਰ? ਸਾਢੇ 15 16 ਦੀ।
ਅੱਠ ਵੀਹ ਦੀ ਵੀ ਨਹੀਂ ਦਿੰਦਾ ਮੈਂ।
ਇਹ ਤਾਂ ਕਹਿੰਦਾ ਵੀ ਮੈਂ ਵੀਹ ਦੀ ਵੀ ਨਹੀਂ ਦਿੰਦਾ।
ਇਹਦਾ ਪੂਰਾ ਉਸਤਾਦ ਦਾ ਚੇਲਾ ਮੁੰਨ ਕੇ ਤੋਰਿਆ ਹੋਇਆ ਹੈ।
ਆਓ ਖੜਾ ਮੇਰੇ ਸਿਰ ਤੇ।
ਹਾਂ ਆਹ ਖੜਾ ਇਹਦੇ ਸਿਰ ਤੇ।
ਕਿੰਨੇ ਦੀ ਪਾਉਣੀ ਆ ਬੋਲਦੇ ਬੋਲਦੇ ਕਿੰਨੇ ਦੀ ਪਾਉਣੀ ਆ?
ਸਾਰੇ ਸਿਰ ਤੇ ਆ ਹੁਣ ਤਾਂ ਮੁੱਲ ਲਾਓ ਨਾ।
ਬਈ ਮਾੜਾ ਪਿੱਛੇ
ਮੁੱਲ ਤਾਂ ਲਾਤਾ ਯਾਰ
ਵੀਰੇ ਪਿੱਛੇ ਹੋਇਆ ਮਾੜਾ ਜਿਹਾ।
ਭਰਾਈ।
ਪੱਠ ਕਿਹੜੀ ਆ ਉਹ ਭਲਾ?
ਆ ਖੜੀ ਹੈ ਜੀ। ਆ ਦੇ
ਆਹ ਖੜੀ ਹੈ ਥਣ ਥਣ ਦਿਖਾਈ ਇਹਦੇ ਕਿਵੇਂ ਨੇ ਆੜੀ। ਬਾਈ ਤੂੰ ਹੀ ਕਰ ਲੈ ਚੈੱਕ ਤੇਰੇ ਤੇ ਵਿਸ਼ਵਾਸ ਹੈ।
ਆੜਾ ਇੱਧਰ ਦੀ ਫੜ
ਕਰ ਲਾਂਗਾ ਯਾਰ ਲੈ।
ਨਾ ਕਰ ਲਓ ਆ ਦੇਖ ਲੈ ਦੇਖ ਲੈ ਥਾਂ ਤੇ ਦੇਖ ਲੈ ਬਈ
ਕੋਈ ਲੱਤ ਚੱਕ ਕੇ ਮੇਰੀ ਹੁਣ ਕੀ ਕਰਾਂ ਤਾਂ ਕਹਿੰਦਾ ਬੀ ਦੀ ਵੀ ਨਹੀਂ ਦਿੰਦਾ ਮੈਂ।
20 ਦੀ ਪੁੱਛ ਜੇ ਪੱਠ ਦਿੰਦਾ ਤਾਂ ਚੱਲ ਆਨ ਕਰੀਏ ਫੜ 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 ਹਾਂ ਹਾਂ ਦੋ ਹਾਂ।
ਮੈਂ ਤਾਂ ਇੱਕ ਗੱਲ ਕਹਿਣਾ ਤੈਨੂੰ ਮੇਰੇ ਵਾਲੀ ਮੰਨ ਤੂੰ। ਜੇ ਤਾਂ ਚੰਗਾ ਰਹਿਣਾ ਅੱਜ।
ਤਿੰਨ।
ਇਹ ਤਾਂ ਫੇਰੇ ਗਿਣ ਕੇ ਦੇ ਦੀ ਪਹਿਲਾਂ ਮੁੰਡੇ ਨੂੰ ਮਨਾ ਲਈਏ। ਲੈ ਇੱਕ ਗੱਲ ਸੁਣਦਾ ਜਾਈ ਕਹਿੰਦਾ ਗੱਲ ਤੇਰੇ ਮਤਲਬ ਦੀ ਸੁਣਦਾ ਜਾਈ ਜਵਾਨਾ। ਉਹਨੇ ਤਾਂ ਜਿਹੜਾ ਕੋਈ ਕਹਿਤਾ ਕਹਿਤਾ। ਮੈਂ ਇੱਕ ਸੱਟ ਕਹਿ ਕੇ ਤੁਰੂੰਗਾ ਰੇ ਖੜਦਾ ਨਹੀਂ ਮਰਵਾਉਣਾ ਹੋਵੇ ਨਹੀਂ ਮੈਨੇ। ਜੇ ਤਾਂ ਹੋਵੇਗਾ ਸਾਧ ਦਾ ਚੇਲਾ ਤਾਂ ਤਾਂ ਛੇਤੀ ਹੋ ਜਾਏਗਾ ਵਿਹਲਾ। ਵੱਟ ਲੇਗਾ ਕੋਈ ਪੈਸਾ ਧੇਲਾ। ਮੁੱਲ ਪੱਕਾ ਲਾ ਕੇ ਜਾਊਂ। ਲਾ ਦਿਆਂ? ਪੂਰੀ ਪੱਠ 23000 ਦੀ ਦੇ।
ਰਹਿਣ ਦੇ ਫੜਾ ਦੇ ਲੈ ਰਾਜੂ ਤੂੰ ਅਸਰ ਹੀ ਲਾ ਤਾ ਲੈ ਵਾਹ ਵਾਹ 20000 ਤੋਂ ਵੱਧ ਹੈ ਨਹੀਂ ਪੱਠ।
ਚੱਕ ਲਾ ਤੇ ਕੋਕੇ। ਹੈ? ਰੂਹਾਂ ਖੁਸ਼ ਕਰਕੇ ਗਿਆ।
ਰਾਜੂ ਇੰਨੇ ਨਾ ਇੱਕਦਮ ਨਾ ਰਾਜੂ ਕਰਿਆ ਕਰ ਰਾਜੂ ਇੱਕਦਮ
ਜੇ ਤੂੰ ਚੇਲਾ ਹੁੰਦਾ ਨਾ ਭੜਕ ਦੇ ਕੇ ਐ ਕਹਿੰਦਾ ਇਹ ਲੈ ਫੜਾ ਰਾਜੂ।
ਉਹ ਰਾਜੂ ਬਹੁਤ ਬਹੁਤ ਲਾਦਾ ਰਾਜੂ ਉਹ ਹੁਣ ਰਾਜੂ ਇੱਕਦਮ ਹੀ ਪੈਸੇ ਲਾ ਦੇ ਨਾ ਰਾਜੂ।
ਹਾਂ ਐ ਮੀਟਣਾ ਦਾ ਪੁੱਠੀ ਮੇਰਾ ਪਹੁੰਚਾ ਫੜ ਲਾ ਤੂੰ ਮੇਰਾ ਪਹੁੰਚਾ ਹੈ ਹਾਂ ਜਿਹੜੀ ਮੈਂ ਲਾਤੀ ਚਾਹੇ ਸਾਰੀ ਦੁਨੀਆ ਉਧਰ ਦੀ ਉਧਰ ਹੋ ਜਾਂਦੀ ਇਹ ਬੰਦਾ ਮੋੜਦਾ ਨਹੀਂ ਸੀ ਹੁਣ ਇਹਨੇ ਲੈਣੀ ਨਹੀਂ ਦੇਖ ਮਦਾਰੀ
ਇੱਕਦਮ ਨਾ ਇਹਨਾਂ ਨੂੰ ਕਿਆ ਕਰ ਪੈਸੇ ਜੇ ਕਹਿਤਾ ਤਾਂ ਕਹਿਤਾ
ਦੇਣੀ ਦੇਣੀ ਵੀ ਨਹੀਂ ਹੈਗੀ।
ਵਾਲਾ ਖੇਡ ਹੈ, ਸੁਣ। ਏ ਸੁਣ ਮਦਾਰੀ ਵਾਲਾ ਖੇਡ ਆ ਕਦਮ ਤੋਂ ਇਹ ਇੱਧਰ ਹੋ ਗਿਆ। ਹੁਣ ਇਹ ਲੈਂਦਾ ਵੀ ਨਹੀਂ। ਹਾਂ। ਚੱਲ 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 ਚੱਲ। ਆ ਜਾ ਵੀ ਆ ਜਾ।
ਉੱਥੇ ਹੱਥ ਮਾਰਦਾ।
ਬਸ ਬਸ ਬਸ।